ਭਗਵਾਨ ਦੀ ਜੈ। ਸੂਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਮਾਨ ਤੇ ਸਤਿਕਾਰਯੋਗ ਹਰ ਸੰਗਤ ਜੀਓ, ਦਾਸ ਜਿਹੜਾ ਲੇਖ ਪੜ੍ਹੇਗਾ, ਇਹ ਅਠਾਰਾਂ ਪੋਹ ਵੀਹ ਸੌ ਇੱਕੀ ਵਿਕਰਮੀ ਪਾਲ ਸਿੰਘ ਦੇ ਨਿਮਿਤ ਪਿੰਡ ਭਲਾਈਪੁਰ, ਜ਼ਿਲ੍ਹਾ ਅੰਮ੍ਰਿਤਸਰ ਦਾ ਹੈ ਜੀਓ। ਹਰ ਸੰਗਤ ਜੀਓ, ਇਹ ਪਾਲ ਸਿੰਘ ਜਿਹੜੇ ਭਲਾਈਪੁਰ ਦੇ ਰਹਿਣ ਵਾਲੇ ਸੀ, ਭਲਾਈਪੁਰ ਪਿੰਡ ਦੇ ਵਿੱਚ ਦੋ ਪਾਲ ਸਿੰਘ ਰਹਿੰਦੇ ਸੀ। ਇੱਕ ਡਾਕਟਰ ਪਾਲ ਸਿੰਘ, ਜਿਨ੍ਹਾਂ ਦਾ ਪਿਛਲਾ ਲੇਖ ਬਾਲਮੀਕ ਦਾ ਸੀ, ਤੇ ਇੱਕ ਪਾਲ ਸਿੰਘ ਜਿਹੜੇ ਗਿਆਨੀ ਗੁਰਮੁਖ ਸਿੰਘ ਰਵਿਦਾਸ ਦੇ ਭਰਾ ਸੀ। ਇਹ ਵੀਰ ਜੱਗਾ ਜਿਹੜਾ ਹੈ, ਇਹਦੇ ਪਿਤਾ ਜੀ। ਕਿਉਂ ਪਰਮੇਸ਼ਵਰ ਨੇ ਰਵਿਦਾਸ ਦੇ ਇਸ ਜਾਮੇ ਗਿਆਨੀ ਗੁਰਮੁਖ ਸਿੰਘ ਔਰ ਪਾਲ ਸਿੰਘ ਦੋਨਾਂ ਨੂੰ ਆਪਸ ਚ ਭਰਾ ਬਣਾਇਆ? ਇਹ ਗੁਰਮੁਖੋ, ਪਰਮੇਸ਼ਵਰ ਨੇ ਇਹਨਾਂ ਦੋਨਾਂ ਤੇ ਕਿਰਪਾ ਕੀਤੀ ਤੇ ਇਹਨਾਂ ਦਾ ਲੇਖ ਦੱਸਿਆ ਕਿ ਗੁਰਮੁਖ ਸਿੰਘ ਔਰ ਪਾਲ ਸਿੰਘ ਨੂੰ ਕਿਉਂ ਇਸ ਜਾਮੇ ਦੋਨਾਂ ਨੂੰ ਭਰਾ ਬਣਾਇਆ ਤੇ ਕਿਉਂ ਗੁਰਮੁਖ ਸਿੰਘ ਜਿਹੜੇ ਉਹ ਪੰਜਾਂ ਪਿਆਰਿਆਂ ਵਿੱਚ ਸੀ ਔਰ ਪਾਲ ਸਿੰਘ ਪੰਜਾਂ ਲਾਂਗਰੀਆਂ ਵਿੱਚ ਸੀ। ਗੁਰਮੁਖੋ, ਇਸੇ ਤਰ੍ਹਾਂ ਦੇ ਲੇਖ ਤੁਹਾਡੇ ਸਾਰਿਆਂ ਦੇ ਨੇ। ਪਰਮੇਸ਼ਵਰ ਨੇ ਬਹੁਤ ਰਹਿਮਤ ਕਰਕੇ ਤੁਹਾਨੂੰ ਲੱਖ ਚੁਰਾਸੀ ਦੇ ਵਿੱਚੋਂ ਬਾਹਰ ਕੱਢ ਕੇ ਤੇ ਮੁੱਠੀ ਭਰ ਭਗਤ ਬਣਾਇਆ। ਇਸ ਵਾਰ ਜਦੋਂ ਰਵਿਦਾਸ ਪਰਮੇਸ਼ਵਰ ਨੂੰ ਯਾਦ ਕਰਦਾ ਸੀ, ਪਰਮੇਸ਼ਵਰ ਨਾਲ ਉਹਦਾ ਹਮੇਸ਼ਾ ਮੇਲ ਰਹਿੰਦਾ ਸੀ। ਇੱਕ ਦਿਨ ਰਵਿਦਾਸ ਜਿਹੜੀ ਉਸਦੇ ਕੋਲ ਗਠੜੀ ਸੀ ਕੱਪੜਿਆਂ ਵਾਲੀ, ਉਹ ਆਪਣੇ ਗੋਡਿਆਂ ਹੇਠ ਲੈ ਕੇ ਤੇ ਬੈਠੇ ਦਾ ਸੀ। ਜਿਹੜਾ ਭਗਤ ਹੁੰਦਾ ਹੈ, ਉਹ ਹਮੇਸ਼ਾ ਪਿਆਰ ਪਰਮੇਸ਼ਵਰ ਦੇ ਰੰਗ ਵਿੱਚ ਰੰਗਿਆ ਰਹਿੰਦਾ। ਉਹਨੂੰ ਕੋਈ ਦੁਨਿਆਵੀ ਕੰਮਾਂ ਨਾਲ ਜਾਂ ਦੁਨਿਆਵੀ ਟੋਰ ਟੱਪੇ ਨਾਲ ਕੋਈ ਮਤਲਬ ਨਹੀਂ ਹੁੰਦਾ। ਤੇ ਰਵਿਦਾਸ ਦਾ ਰੂਪ ਬੜਾ ਇਸੇ ਤਰ੍ਹਾਂ ਸੀ। ਉਧਰੋਂ ਇੱਕ ਔਰਤ ਜਿਹੜੀ ਸੀ ਉਹ ਨਿਕਲੀ। ਉਹ ਔਰਤ ਜਿਹੜੀਆਂ ਪਹਿਲਾਂ ਬਿਮਾਰੀਆਂ ਹੁੰਦੀਆਂ ਸੀ, ਉਹ ਬਿਮਾਰੀਆਂ ਉਸ ਵੇਲੇ ਜਿਹੜੀ ਜੁੱਕ ਹੁੰਦੀ ਹੈ, ਉਹ ਜੁੱਕਾਂ ਲਾ ਕੇ ਉਹਦਾ ਖੂਨ ਕੱਢਦੀਆਂ ਸੀ, ਕੱਢ ਕੇ ਉਹਦੀਆਂ ਬਿਮਾਰੀਆਂ ਠੀਕ ਕਰਦੇ ਸੀ। ਉਹ ਵੀ ਇੱਕ ਵਿੱਦਿਆ ਸੀ, ਅਜੇ ਵੀ ਕਈ ਜਗ੍ਹਾ ਹੈ। ਇੱਕ ਔਰਤ ਉਧਰੋਂ ਲੰਘੀ ਜਿਹਨੇ ਹੱਥ ਵਿੱਚ ਜੁੱਕਾਂ ਦਾ ਕੁੱਜਾ ਸੀ, ਜੁੱਕਾਂ ਲਾਉਣ ਵਾਲੀ। ਉਹ ਕਹਿਣ ਲੱਗੀ ਕਿ ਕੈਸਾ ਕੋਈ ਜੰਗਲੀ ਹੈ ਜਿਹੜਾ ਬੈਠਿਆ ਹੈ, ਇਹ ਕੀ ਹੈ? ਜੰਗ ਜਿਵੇਂ ਜੰਗਲੀ ਹੁੰਦਾ ਹੈ, ਇਸੇ ਤਰ੍ਹਾਂ ਇਹਦਾ ਰੰਗ ਰੂਪ ਹੈ। ਉਧਰੋਂ ਜਿਹੜੀ ਗਠੜੀ ਸੀ, ਜਿਹੜੀ ਆਪਣੇ ਗੋਡਿਆਂ ਹੇਠ ਲੈ ਕੇ ਰਵਿਦਾਸ ਬੈਠਾ ਸੀ, ਉਹ ਗਠੜੀ ਬੋਲ ਪਈ। ਗੁਰਮੁਖੋ, ਜਦੋਂ ਪਰਮੇਸ਼ਵਰ ਰਹਿਮਤ ਕਰਦਾ ਹੈ ਤਾਂ ਤੁਸੀਂ ਦੇਖਿਆ ਹੈ ਕਿ ਹਰ ਚੀਜ਼ ਬੋਲਦੀ ਹੈ। ਉਹ ਗਠੜੀ ਬੋਲ ਪਈ, ਕਹਿਣ ਲੱਗੀ, ਜਿਹਨੂੰ ਤੂੰ ਜੰਗਲੀ ਕਹਿ ਰਹੀ ਹੈ, ਇਹ ਉਸ ਪਰਮੇਸ਼ਵਰ ਦਾ ਭਗਤ ਹੈ ਤੇ ਹਮੇਸ਼ਾ ਉਸ ਪਰਮੇਸ਼ਵਰ ਦੇ ਰੰਗ 'ਚ ਰੰਗਿਆ ਰਹਿੰਦਾ ਹੈ। ਉਸ ਗਠੜੀ ਦੀ ਗੱਲ ਸੁਣ ਕੇ ਉਸ ਔਰਤ ਨੂੰ ਆਪਣੇ ਕੀਤੇ ਤੇ ਪਛਤਾਵਾ ਹੋਇਆ। ਉਹ ਕਹਿਣ ਲੱਗੀ ਕਿ ਮੈਂ ਬਹੁਤ ਮਾੜਾ ਕੰਮ ਕੀਤਾ ਹੈ, ਤੇ ਮਾਫੀਆਂ ਮੰਗਣ ਲੱਗੀ ਤੇ ਕਹਿਣ ਲੱਗੀ, ਰਵਿਦਾਸ, ਮੇਰੇ ਤੇ ਕਿਰਪਾ ਕਰ ਦੇ, ਮੇਰੇ ਨਾਲ ਆਪਣਾ ਭੈਣ ਭਰਾਵਾਂ ਵਾਲਾ ਸੰਗ ਬਣਾ ਦੇ ਤੇ ਅਸੀਂ ਜਿਹੜੀ ਵੰਡ ਵੰਡੀਏ, ਭੈਣ ਭਰਾਵਾਂ ਵਾਲੀ ਵੰਡ ਵੰਡੀਏ। ਉਸੇ ਵੇਲੇ ਰਵਿਦਾਸ ਨੇ ਆਪਣੀ ਛਾਤੀ ਤੇ ਇੱਕ ਲਕੀਰ ਮਾਰ ਲਈ। ਉਹਨੇ ਕਿਹਾ ਕਿ ਤੂੰ ਜੋ ਮੰਗ ਮੰਗੀ ਹੈ, ਇਹ ਜ਼ਰੂਰ ਪੂਰੀ ਹੋਏਗੀ। ਤੇ ਪਰਮੇਸ਼ਵਰ ਨੇ ਦੱਸਿਆ, ਇਸੇ ਵਾਸਤੇ ਮੈਂ ਹੁਣ ਇਸ ਜਾਮੇ ਦੇ ਵਿੱਚ ਉਸ ਔਰਤ ਨੂੰ ਇਹ ਪਾਲ ਸਿੰਘ ਬਣਾਇਆ ਤੇ ਰਵਿਦਾਸ ਨੂੰ ਗਿਆਨੀ ਗੁਰਮੁਖ ਸਿੰਘ ਬਣਾਇਆ। ਉਹ ਦੋਵੇਂ ਸਕੇ ਭਰਾ ਬਣੇ। ਫਿਰ ਉਹ ਪਰਮੇਸ਼ਵਰ ਦੀ ਚਰਨਾਂ ਦੇ ਵਿੱਚ ਰਹੇ ਤੇ ਉਹਨਾਂ ਪਰਮੇਸ਼ਵਰ ਦਾ, ਪ੍ਰਭੂ ਦਾ ਪਿਆਰ ਵੀ ਦੋਨਾਂ ਵੰਡਿਆ। ਇੱਕ ਨੂੰ ਸੱਚੇ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਵਿੱਚ ਬਣਾਇਆ ਤੇ ਦੂਸਰੇ ਨੂੰ ਪੰਜਾਂ ਲਾਂਗਰੀਆਂ ਵਿੱਚ ਬਣਾਇਆ। ਗੁਰਮੁਖੋ, ਇਹ ਪਰਮੇਸ਼ਵਰ ਨੇ ਆ ਕੇ ਰਹਿਮਤ ਕੀਤੀ ਸਾਰੇ ਗੁਰਮੁਖਾਂ ਤੇ। ਇਸੇ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਆਪਣੇ ਭਗਤ ਬਣਾਇਆ। ਇਹ ਦਾਸ ਚੰਦ ਲਾਈਨਾਂ ਪੜ੍ਹੇਗਾ ਕਿ ਉਸ ਦਿਨ ਕੀ ਹੋਇਆ ਜਿਸਲੇ ਉਹ ਔਰਤ ਉੱਥੋਂ ਲੰਘੀ ਰਵਿਦਾਸ ਦੇ ਅੱਗੋਂ।
ਰਵਿਦਾਸ ਇੱਕ ਦਿਨ ਆਪਣੀ ਪੁਰਾਣੀ ਗਠੜੀ ਗੋਡੇ ਹੇਠਾਂ ਲਈ ਟਿਕਾਈਆ। ਉਹ ਰਗੜਦੇ ਨਾਲ ਸੀ ਗਈ ਰਗੜੀ, ਹੇਠੋਂ ਰਹੀ ਕੁਰਲਾਈਆ। ਓਨੇ ਚਿਰ ਨੂੰ ਇੱਕ ਜੋਕਾਂ ਲਾਉਣ ਵਾਲੀ ਕੋਲ ਆ ਗਈ ਗਗੜੀ, ਮਿੱਟੀ ਦਾ ਕੁੱਜਾ ਹੱਥ ਉਠਾਈਆ। ਮਿੱਟੀ ਦਾ ਕੁੱਜਾ ਸੀ ਜਿਹਦੇ ਚ ਉਹਨੇ ਜੋਕਾਂ ਪਾਈਆਂ ਸੀ। ਉਸਨੇ ਕਿਹਾ, ਇਹ ਕੋਈ ਪਾਗਲ ਬੈਠਾ ਜੰਗਲੀ, ਆਪਣਾ ਆਸਣ ਲਾਈਆ। ਰਵਿਦਾਸ ਨੂੰ ਕਹਿਣ ਲੱਗੀ ਔਰਤ ਕਿ ਪਾਗਲ ਜੰਗਲੀ ਬੈਠਾ ਹੈ, ਇਸ ਤੋਂ ਬਸਤ ਕੀ ਮੰਗਣੀ, ਭੁੱਖਿਆਂ ਵਾਲਾ ਬੇਸ ਧਰਾਈਆ। ਉਹਨੇ ਕਿਹਾ, ਆਪ ਭੁੱਖਾ ਲੱਗ ਰਿਹਾ ਹੈ, ਇਸ ਤੋਂ ਕੀ ਅਸੀਂ ਮੰਗਾਂਗੇ? ਇਹ ਕਹਿ ਰਿਹਾ ਕਿ ਮੈਂ ਪਰਮਾਤਮਾ ਨਾਲ ਮਿਲਿਆ ਦਾ ਹਾਂ। ਥੱਲੋਂ ਗਠੜੀ ਬੋਲ ਪਈ। ਗਠੜੀ ਬੋਲੀ, ਮੇਰੀ ਗੱਲ ਸੁਣ ਅਗਲੀ, ਤੈਨੂੰ ਦਿਆਂ ਜਨਾਈਆ। ਇਹ ਪ੍ਰੇਮੀ ਪਿਆਰਾ ਆਇਆ ਜਗ ਲਈ, ਇਹਨੂੰ ਆਪਣੀ ਲੋੜ ਨਾ ਰਾਈਆ। ਗਠੜੀ ਨੇ ਕਿਹਾ, ਇਹ ਜਗ ਵਾਸਤੇ ਆਇਆ ਹੈ ਰਵਿਦਾਸ, ਇਹਨੂੰ ਕਿਸੇ ਆਪਣੀ ਚੀਜ਼ ਦੀ ਲੋੜ ਨਹੀਂ। ਕੁਛ ਇਸ ਦੇ ਕੋਲੋਂ ਮੰਗ ਲਈਂ, ਭਗਤਾਂ ਝੋਲੀ ਰਿਹਾ ਭਰਾਈਆ। ਉਹਨੇ ਕਿਹਾ, ਕੁਛ ਮੰਗ ਲੈ ਤੂੰ। ਉਹ ਅੱਗੋਂ ਦੀ ਨੀਵੀਂ ਅੱਖੀਂ ਲੰਘ ਗਈ, ਹਿਰਦੇ ਵਿੱਚ ਇੱਕੋ ਆਸ ਤਕਾਈਆ। ਉਸ ਔਰਤ ਨੇ ਅੱਗੋਂ ਨੀਵੀਂ ਪਾ ਕੇ ਲੰਘ ਗਈ ਤੇ ਆਪਣੇ ਹਿਰਦੇ 'ਚ ਇੱਕ ਆਸ ਰੱਖ ਲਈ। ਜੇ ਬਖਸ਼ੇ ਤੇ ਆਪਣਾ ਸੰਗ ਦੇਈਂ, ਹੋਰ ਲੋੜ ਨਾ ਕੋਈ ਜਨਾਈਆ। ਚੁਰਾਸੀ ਦੇ ਗੇੜ ਵਿੱਚੋਂ ਕੱਢ ਲਈਂ, ਆਪਣਾ ਪ੍ਰਭੂ ਦੇਣਾ ਮਿਲਾਈਆ। ਗੁਰਮੁਖੋ, ਕੀ ਕਿਹਾ? ਜਿਹੜਾ ਰਵਿਦਾਸ ਸੀ, ਹਮੇਸ਼ਾ ਪਰਮੇਸ਼ਵਰ ਦਾ ਉਹਦੇ ਨਾਲ ਲਿੰਕ ਰਹਿੰਦਾ ਸੀ, ਮੇਲ ਰਹਿੰਦਾ ਸੀ। ਤਾਂ ਉਸ ਔਰਤ ਨੇ ਕਿਹਾ ਕਿ ਮੈਨੂੰ ਆਪਣਾ ਪ੍ਰਭੂ ਜਿਹੜਾ ਤੇਰੇ ਨਾਲ ਮੇਲ ਰੱਖਦਾ ਹੈ, ਮੈਨੂੰ ਉਹਦੇ ਨਾਲ ਮਿਲਾ ਦੇ। ਇਹ ਗੁਰਮੁਖੋ ਫਿਰ ਖੇਲ ਹੋਈ। ਇਹ ਭਗਵਾਨ ਧਰਤੀ ਤੇ ਆਇਆ, ਇਹਦਾ ਮੇਲ ਜਿਹੜਾ ਉਹ ਪਾਲ ਸਿੰਘ ਨਾਲ ਵੀ ਮਿਲਿਆ ਤੇ ਗੁਰਮੁਖ ਸਿੰਘ ਨਾਲ ਵੀ ਮਿਲਿਆ। ਜੇ ਬਖਸ਼ੇ ਤੇ ਆਪਣਾ ਸੰਗ ਦੇਈਂ, ਹੋਰ ਲੋੜ ਨਾ ਕੋਈ ਜਨਾਈਆ। ਚੁਰਾਸੀ ਦੇ ਗੇੜ ਵਿੱਚੋਂ ਕੱਢ ਲਈਂ, ਆਪਣਾ ਪ੍ਰਭੂ ਦੇਣਾ ਮਿਲਾਈਆ। ਭੈਣ ਭਰਾਵਾਂ ਵਾਂਗੂ ਮਿਲ ਕੇ ਬਸਤ ਵੰਡ ਲਈਂ, ਹਿੱਸਾ ਮੇਰਾ ਮੇਰੀ ਝੋਲੀ ਪਾਈਆ। ਉਹਨੇ ਕਿਹਾ ਕਿ ਮੇਰਾ ਹਿੱਸਾ ਪਰਮੇਸ਼ਵਰ ਦਾ ਪਿਆਰ ਮੇਰੇ ਹਿੱਸੇ ਵਿੱਚ ਪਾ ਦੀਂ। ਉਹ ਪਰਮੇਸ਼ਵਰ ਨੇ ਆ ਕੇ ਤੇ ਦੋਨਾਂ ਭਰਾਵਾਂ ਦੇ ਹਿੱਸੇ ਪਿਆਰ ਆਪਣਾ ਪਾ ਦਿੱਤਾ।
ਰਵਿਦਾਸ ਨੇ ਉਸੇ ਵੇਲੇ ਇੱਕ ਲਕੀਰ ਆਪਣੀ ਛਾਤੀ ਉੱਤੇ ਕੱਢ ਲਈ, ਹੌਲੀ ਜਿਹੀ ਦਿੱਤਾ ਸੁਨਾਈਆ। ਰਵਿਦਾਸ ਨੇ ਉਸੇ ਵੇਲੇ ਆਪਣੀ ਛਾਤੀ ਤੇ ਲਕੀਰ ਕੱਢ ਕੇ ਹੌਲੀ ਜਿਹੀ ਬਚਨ ਸੁਣਾਇਆ, ਤੂੰ ਆਪਣਾ ਅੱਧ ਮੇਰੇ ਕੋਲੋਂ ਵੰਡ ਲਈਂ, ਪਰਦਾ ਓਹਲਾ ਨਾ ਕੋਇ ਰਖਾਈਆ। ਰਵਿਦਾਸ ਨੇ ਕਿਹਾ ਕਿ ਤੂੰ ਜਿਹੜਾ ਮੇਰਾ ਪਿਆਰ ਪਰਮੇਸ਼ਵਰ ਨਾਲ ਹੈ, ਤੇ ਤੂੰ ਮੇਰੇ ਨਾਲ ਅੱਧਾ ਪਿਆਰ ਮੇਰਾ ਵੰਡ ਲਈਂ, ਉਹ ਜਿਹੜਾ ਪਰਮੇਸ਼ਵਰ ਨੇ ਹੁਣ ਦੋਨਾਂ ਦੇ ਹਿੱਸੇ ਪਾਇਆ। ਇਸੇ ਕਾਰਨ ਪਾਲ ਸਿੰਘ ਤੇਰੀ ਭਰਾ ਵਾਲੀ ਗੰਢ ਪਈ, ਮਾਲਕ ਦੋਹਾਂ ਦਾ ਇੱਕੋ ਨਜ਼ਰੀ ਆਈਆ। ਇਸੇ ਕਾਰਨ ਪਾਲ ਸਿੰਘ ਨੂੰ ਪਰਮੇਸ਼ਵਰ ਨੇ ਹੁਣ ਉਸ ਵੇਲੇ ਔਰਤ ਤੋਂ ਹੁਣ ਮਰਦ ਬਣਾਇਆ ਤੇ ਗਿਆਨੀ ਗੁਰਮੁਖ ਸਿੰਘ ਦਾ ਭਰਾ ਬਣਾ ਕੇ ਆਪਣਾ ਪਿਆਰ ਦੋਨਾਂ ਦੇ ਹਿੱਸੇ ਪਾਇਆ। ਇੱਕ ਨੂੰ ਪੰਜਾਂ ਪਿਆਰਿਆਂ 'ਚ ਬਣਾਇਆ ਤੇ ਇੱਕ ਨੂੰ ਪੰਜਾਂ ਲਾਂਗਰੀਆਂ 'ਚ ਮਾਨ ਦਿੱਤਾ। ਮਹਾਰਾਜ ਆਇਆ ਕਿਸੇ ਕਾਰਨ ਮਾਰਨ ਪੰਧ ਨਹੀਂ, ਪਾਂਧਿਆਂ ਨੂੰ ਆਪਣੇ ਨਾਲ ਮਿਲਾਈਆ। ਇਹ ਗੁਰਮੁਖੋ, ਪਰਮੇਸ਼ਵਰ ਜਿਹੜਾ ਤੁਹਾਡੇ ਸਾਰਿਆਂ ਦੇ ਘਰਾਂ ਘਰਾਂ ਚ ਆਇਆ, ਉਹ ਕਿਸੇ ਪੰਧ ਮਾਰਨ ਨਹੀਂ, ਕੋਈ ਜਗ੍ਹਾ ਦੇਖਣ ਨਹੀਂ ਆਇਆ। ਉਹ ਤੁਹਾਡੇ ਪਾਂਧਿਆਂ ਨੂੰ, ਜਿਹੜੇ ਕੁਝ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਦੇ ਵਿਛੜੇ ਸੀ, ਕੁਝ ਚੌਹਾਂ ਯੁੱਗਾਂ ਦੇ ਵਿਛੜੇ ਸੀ, ਤੁਹਾਨੂੰ ਇਕੱਠਿਆਂ ਕਰਨ ਲਈ, ਤੁਹਾਨੂੰ ਆਪਣਾ ਭਗਤ ਬਣਾਉਣ ਲਈ, ਤੁਹਾਡੇ ਲੈਣੇ ਦੇਣੇ ਦੇਣ ਲਈ ਤੇ ਤੁਹਾਨੂੰ ਆਪਣਾ ਜੈਕਾਰਾ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਜਿਹਨੂੰ ਤੂੰ ਮੇਰਾ ਮੈਂ ਤੇਰਾ ਵੀ ਕਿਹਾ ਜਾਂਦਾ, ਉਹ ਦੇਣ ਵਾਸਤੇ ਮਾਤ ਲੋਕ ਚ ਪਰਮਾਤਮਾ ਆਇਆ। ਮਹਾਰਾਜ ਆਇਆ ਕਿਸੇ ਕਾਰਨ ਮਾਰਨ ਪੰਧ ਨਹੀਂ, ਪਾਂਧਿਆਂ ਨੂੰ ਆਪਣੇ ਨਾਲ ਮਿਲਾਈਆ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ, ਦਇਆਵਾਨ ਦਇਆ ਕਰੇ ਆਪਣੇ ਆਨੰਦ ਲਈ, ਬਿਨ ਭਗਤਾਂ ਦੇ ਪ੍ਰਭ ਨੂੰ ਆਨੰਦ ਨਾ ਕੋਇ ਵਿਖਾਈਆ। ਗੁਰਮੁਖੋ, ਇੰਨਾ ਮਾਣ ਪਰਮੇਸ਼ਵਰ ਨੇ ਤੁਹਾਨੂੰ ਬਖਸ਼ਿਆ ਕਿ ਮੈਨੂੰ ਤੁਹਾਡੇ ਬਿਨਾਂ ਕਦੋਂ ਆਨੰਦ ਨਹੀਂ ਆਉਂਦਾ। ਤੁਸੀਂ ਉਹਦੀ ਰਜ਼ਾ 'ਚ ਰਹਿੰਦੇ ਹੋ, ਉਹਦੇ ਹੁਕਮ 'ਚ ਰਹਿੰਦੇ ਹੋ, ਉਹਦੇ ਢੋਲੇ ਗਾਉਂਦੇ ਹੋ। ਪਰਮੇਸ਼ਵਰ ਕਹਿੰਦਾ ਮੈਨੂੰ ਇਸ ਵਿੱਚ ਹੀ ਸਭ ਤੋਂ ਵੱਡਾ ਆਨੰਦ ਹੁੰਦਾ ਹੈ। ਬਾਣੀ ਪੜ੍ਹਦਿਆਂ, ਬਚਨ ਕਰਦਿਆਂ ਦਾਸ ਤੋਂ ਕਈ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਗਲਤੀਆਂ ਹੋਈਆਂ ਨੇ। ਦਾਸ ਦਾ ਗਲਾ ਵੀ ਥੋੜਾ ਖਰਾਬ ਸੀ, ਉਸ ਲਈ ਦਾਸ ਮਾਫੀ ਚਾਹੁੰਦਾ ਹੈ ਸਾਰੀ ਸੰਗਤ ਕੋਲੋਂ ਔਰ ਅਕਾਲ ਪੁਰਖ ਪਰਮੇਸ਼ਵਰ ਦੇ ਚਰਨਾਂ ਪਾਸੋਂ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।